ਕੀ ਸੁੰਗੀਆਂ ਨਾ ਚੱਲ ਗਏ ਯਾਰ, ਲੇਟ ਬਹੁਤ ਹੋ ਗਏ।
ਉਹ ਖੜ ਜਾ ਬਾਈ, ਪੈਸੇ ਇਕੱਠੇ ਕਰ ਲੈਣ ਦੇ ਮੈਨੂੰ, ਖਿਲਰੇ ਪਏ ਆ, ਆਹ ਪਏ ਇੱਧਰ ਆ।
ਉਹ ਚੱਲ ਗਿਆ ਯਾਰ।
ਮੈਂ ਸਾਰੀ ਪਨੀਰੀ ਲੈ ਲਈ ਅੱਜ ਫੌਜੀ ਤੋਂ, ਇਹ ਆਹੀ ਰਹਿ ਗਈ ਸੀ, ਹੁਣ ਨਹੀਂ ਮਿਲਣੀ ਇਹ ਕਲੋਨ ਸਫੈਦਾ ਏ।
ਉਹ ਭਰਾਵਾ 50 ਰੁਪਈਏ ਦੀ ਟਰੇ ਆ ਇਹ।
ਪੰਜਾਹਾਂ ਉਹ ਟਰਾਲੀਆਂ ਵਾਲੇ ਨਹੀਂ ਬਾਈ, ਇਹ 3 ਰੁਪਈਆਂ ਵਾਲਾ ਨਹੀਂ, 20 ਰੁਪਈਆਂ ਦਾ ਇੱਕ ਬੂਟਾ ਇਹ।
ਨਹੀਂ ਹੁਣ ਤੂੰ ਕੀ ਕਹਿਣਾ ਚਾਹੁੰਦਾ?
ਇੱਕ ਇਹ 5 ਸਾਲਾਂ ਨੂੰ 3000 ਦਾ ਵਿਕਣਾ ਤੇ ਕਿੱਲੇ 'ਚ ਲੱਗਦਾ 500, 500 ਨੂੰ ਗੁਣਾ ਕਰ ਲਾ ਤੇ ਤੇਰੇ ਇਹ 5 ਕਿੱਲੇ ਆ ਤੇਰੇ, 50 ਲੱਖ ਮੈਥੋਂ ਲੈ ਲਈ, ਲਾ ਲਾ ਤੂੰ।
ਇਹਦਾ 50-60 ਲੱਖ ਦਾ ਪ੍ਰੋਜੈਕਟ ਬਣ ਗਿਆ, ਝੂਠ ਮਾਰੀ ਜਾਂਦਾ ਤੂੰ। ਹਾਂ
ਹੋਊਗਾ ਇਹ 75 ਲੱਖ ਦਾ, 25 ਲੱਖ ਤੇਰੇ ਵਾਹਣ 'ਚ ਹੀ ਮੈਂ ਵਟੂੰਗਾ।
ਆਹਾ
ਹਾਂ, ਕਲੋਨ ਸਫੈਦਾ ਏ।
ਉਹ ਭਰਾਵਾ ਲੋਕ ਤਾਂ ਪਟਾਈ ਜਾਂਦੇ ਆ ਵਾਹਣਾਂ ਚੋਂ ਯਾਰ, ਤੇ ਹੋਰ ਲੋਕ ਤਾਂ ਗਾਲਾਂ ਕਢਾਈ ਆ, ਤਾਂ ਵਾਹਣ ਚੋਂ ਪੱਟੀ ਜਾਂਦੇ ਲੋਕ।
ਹੁਣ ਐ ਨਾ ਕਹਦੀ ਬਈ ਵੀ ਪਾਣੀ ਡੂੰਘਾ ਕਰਦਾ। ਇਹਦੀ ਜੜ ਬਈ ਕਿੰਨੀ ਵੀ ਡੂੰਘੀ ਜਾਂਦੀ ਹੈ ਇਹਦੀ,
ਜੜ ਜਾੜੂਗਾ ਤੋਂ 3 4 5 ਫੁੱਟ ਜਾੜੂਗਾ ਤੋਂ।
ਤੇ ਪਾਣੀ ਕਿੰਨਾ ਡੂੰਘਾ ਆਪਣੇ।
ਪਾਣੀ ਹੈਗਾ 70 ਕੁ ਫੁੱਟ, 60 70।
ਤੇ ਇਹ 'ਚ ਬਈ ਮੱਛੀ ਪਾਈ ਐ ਇਹ 'ਚ ਬਈ ਜਿਹੜਾ ਹੇਠੋਂ ਖਿੱਚ ਲੂਗਾ, ਉਹਦਾ ਭੇਡ ਚਾਲ ਆ, ਉਹਦਾ ਉਹ ਵਿਦਵਾਨੀ ਘੋੜਦੇ ਆ ਜਿਹੜਾ ਕੋਲੇ ਪੈਲੀ ਹੈ ਨੀ ਗੀ, ਉਹਨਾਂ ਨੂੰ ਆਏਂ ਜੱਟ ਜ਼ਿਮੀਂਦਾਰ ਕਾਮਯਾਬ ਨਾ ਹੋ ਜਾਣ, ਰੇਹਾਂ ਸਪਰੇਆਂ ਬੰਦ ਹੋ ਜਾਣਗੀਆਂ। ਇਹ 'ਚ ਕਿਹੜਾ ਰੇਹ ਪੈਣੀ, ਕੋਈ ਸਪਰੇਅ ਪੈਣੀ ਆ, ਤੇਰੇ ਵਰਗਾ ਭੁੱਲ ਜੂਗਾ ਲਾ ਕੇ।
ਨਹੀਂ ਇਹ ਫਿਰ ਵੱਡੇ ਬੰਦੇ ਜਿਹੜੇ ਇੰਡਸਟਰੀਆਂ ਵਾਲੇ ਲਾਉਣ ਹੀ ਨਹੀਂ ਦਿੰਦੇ ਆਪਾਂ ਨੂੰ।
ਲਾਉਣੀ ਬਈ, ਇਹਨੂੰ ਬਦਨਾਮ ਕੀਤਾ ਯਾਰ। ਇਹ ਪਾਣੀ ਕਿਵੇਂ ਸੁਕਾ ਦੂ? ਝੋਨੇ ਨਾਲੋਂ ਘੱਟ ਪਾਣੀ ਪੀਂਦਾ ਬਈ ਇਹ।
ਤੇ ਨਾਲੇ ਇਹ ਕਹਿੰਦੇ ਇਹਦਾ ਕੈਂਸਰ ਵਧਾਉਂਦਾ ਪੰਜਾਬ 'ਚ, ਕੈਂਸਰ ਹੀ ਇਹ ਲੈ ਕੇ ਆਇਆ ਕਹਿੰਦੇ।
ਕੋਈ ਕੈਂਸਰ ਨਹੀਂ, ਫਿਰ ਤਾਂ ਹੁਸ਼ਿਆਰਪੁਰ ਬਈ ਕੈਂਸਰ ਨਾਲ ਹੀ ਮਰ ਜਾਣ। ਕੈਂਸਰ ਤਾਂ ਆਪਣੇ ਬਠਿੰਡੇ ਆ, ਇੱਕ ਸਫੈਦਾ ਵੀ ਹੈ ਨਹੀਂ। ਹੁਸ਼ਿਆਰਪੁਰ ਜਾ ਕੇ ਦੇਖ, ਗੋਰੇ ਨਿਸ਼ੋਹ ਪਏ ਆ ਲੋਕ।
ਸੱਚੀ 50 ਲੱਖ ਦਾ ਹੁੰਦਾ?
ਬਈ ਵੱਧ ਹੋਊਗਾ 50 ਲੱਖ ਦਾ ਤੇਰੇ ਨਾਲ ਮੈਂ ਐਗਰੀਮੈਂਟ ਕਰਦਾ, ਲਾ ਲਾ 5 ਕਿੱਲੇ ਲਾ ਲਾ, 2 ਸਾਲ ਫਸਲ ਵੀ ਹੋਊਗੀ, ਤੀਜੇ ਸਾਲ ਨਹੀਂ ਹੋਣੀ।
ਮੇਰੀ ਗੱਲ ਸੁਣ, ਮੇਰੀ 3 ਸਾਲ ਫਿਰ ਮੈਂ ਕੀ ਕਰੂੰਗਾ?
3 ਸਾਲ ਤਾਂ ਬਈ ਫਿਰ ਗਰੀਬੀ 'ਚ ਕੱਟਣੇ ਪੈਣਗੇ।
ਇਹਦੇ ਵਿੱਚ ਨਹੀਂ ਕੁਛ ਕਰ ਸਕਦੇ, ਬੀਜ ਸਕਦੇ ਹਲਦੀ ਹੁਲਦੀ ਵਿੱਚ?
ਨਹੀਂ, 2 ਸਾਲ ਬਈ ਫੁੱਲ ਕਰ ਸਕਦਾ, ਤੀਜੇ ਸਾਲ ਵੀ ਮਾੜੀ ਮੋਟੀ ਹੋ ਜਾਊਗੀ, ਪਰ ਮਗਰਲੇ 2 ਸਾਲ ਨਹੀਂ ਹੋਣਾ ਫਿਰ, ਕਿਉਂਕਿ ਇਹ ਛਾਂ ਕਰ ਜੂਗਾ ਬਈ ਇਹ।
ਅੱਛਾ ਵੀ ਪਹਿਲੇ ਦੋ
ਪਰ ਜੇ ਹਾਂ ਤੇਰਾ ਹੱਥ ਟਾਇਟ ਆ, 1 ਕਿੱਲਾ ਵਿੱਚੋਂ ਭੜਕਾ ਦੀ ਚੌਥੇ ਸਾਲ ਹੀ, ਤੀਜੇ ਸਾਲ ਵੀ ਭੜਕਾ ਦੀ।
ਕਿੰਨੇ ਦਾ ਵਿਕ ਜੂ?
ਕਿੰਨੇ ਦਾ ਉਹ ਫਿਰ ਵਜਨ ਦੇ ਅੱਜ ਦਾ ਰੇਟ ਇਹਦਾ, ਜੇ ਕਿਸੇ ਭਰਾ ਕੋਲੇ ਕਲੋਨ ਸਫੈਦਾ ਖੜਾ, 1000 ਰੁਪਏ ਕੁਇੰਟਲ ਮੈਂ ਖਰੀਦਦਾ, ਅਸੀਂ ਪੱਟਾਂਗੇ, ਪਰ ਕਿੱਲੇ ਤੋਂ ਪਲੱਸ ਹੋਣੇ ਚਾਹੀਦੇ ਆ।
ਹਜ਼ਾਰ ਤੋਂ ਘੱਟ ਤਾਂ ਨਹੀਂ ਆਉਂਦਾ ਹੋਣਾ। ਹਾਂ ਜ਼ਿਆਦੇ ਕੁਆਂਟੀਟੀ 'ਚ ਹੋਵੇ
ਹਾਂ, ਤੇ ਆਪਣੇ ਮਾਲ ਵਿੱਚ ਹੋਇਆ ਬਠਿੰਡਾ ਮੁਕਤਸਰ ਏਰੀਏ 'ਚ, ਤੇ 4-5 ਕਿੱਲੇ ਹੈਗੇ, ਉਹ ਆਪਾਂ ਦੂਰੋਂ ਵੀ ਚੱਕ ਲਿਆਵਾਂਗੇ ਬਈ। ਤੇ 500 550 ਬੂਟਾ ਲੱਗਦਾ ਇਹ 'ਚ ਵੀ ਆ।
ਫਿਰ ਯਾਰ।
ਕਈ ਨਰਸਰੀਆਂ ਵਾਲੇ ਬਈ ਬੂਟਾ ਜ਼ਿਆਦਾ ਲਵਾ ਦਿੰਦੇ, 1000 1000 1500 1500 ਬੂਟਾ ਲਵਾ ਦਿੰਦੇ ਆ, ਨਾਲੇ ਇਹ 'ਚੋਂ ਪੈਸੇ ਬਣਾਉਂਦੇ ਆ, ਨਾਲੇ ਅਗਲੇ ਨੂੰ ਰਿਜ਼ਲਟ ਨਹੀਂ ਮਿਲਦਾ। ਇਹ ਤੂੰ ਤੀਜੇ ਸਾਲ ਵੀ ਪਟਾ ਸਕਦਾ।
ਗੱਲ ਤਾਂ ਤੇਰੀ ਸਹੀ ਹੈ।
ਜਿਹੜੀਆਂ ਆਪਣੇ ਆਹ ਨੀ ਪੈੜਾਂ ਬੰਨ੍ਹਦੇ ਹੁੰਦੇ, ਸਫੈਦੇ ਨਹੀਂ ਲੈ ਕੇ ਆਉਂਦੇ ਹੁੰਦੇ ਆਪਾਂ ਬਾਂਸ ਤੇ, ਉਹ 'ਚ ਵੀ ਵਰਤੀ ਜਾਂਦੀ ਹੈ ਬਈ ਇਹ।
ਹਾਂ ਉਹ ਹਾਂ ਸਫੈਦਾ। ਠੀਕ ਆ, ਉਹ ਸਾਰੇ
ਹਾਂ, ਚੌਥੇ ਸਾਲ ਵੀ ਪਟਾ ਸਕਦਾ, ਪਰ ਪੰਜਵੇਂ ਸਾਲ ਇਹਦਾ ਪ੍ਰੋਪਰ ਰਿਜ਼ਲਟ ਆਊ ਤੇ ਹੌਲੀ ਹੌਲੀ ਮੁੜ ਕੇ ਆਪਦਾ ਕਿੱਲਾ ਕਿੱਲਾ ਪਟਾਈ।
ਇਹਦਾ ਗੰਢਾਂ ਹੀ ਬਣ ਜਾਂਦੀਆਂ, ਸਾਫ਼ ਨਹੀਂ ਆਉਂਦਾ
ਇਹ ਨਹੀਂ ਬਾਈ, ਇਹ ਤਾਂ ਐਂ ਜਾਊਗਾ ਜਮਾਂ ਰੱਬ ਨੂੰ ਸਿੱਧਾ, ਤੇ ਨਾ ਕੋਈ ਤੁਸੀਂ ਐ ਦਾਤੀ ਨਾਲ ਛਾਂਗਣਾ, ਆਪੇ ਡਾਹਣੀਆਂ ਤੋੜੂ, ਕੋਈ ਪਾਸੇ ਡਾਹਣਾ ਨਹੀਂ।
ਇਸ ਤੋਂ ਬਈ ਜਿਵੇਂ।
ਇਹੀ ਇਹਦੀ ਨਿਸ਼ਾਨੀ ਹੈ, ਜੇ ਪਾਸੇ ਡਾਹਣਾ ਕੱਢ ਗਿਆ ਕਲੋਨ ਨਹੀਂ, ਉਹ ਤੁਹਾਨੂੰ ਹੋਰ ਹੀ ਦੇਈ ਜਾਂਦੇ ਦੇਸੀ।
ਹਾਂ ਕਲੋਨ ਨੀਗਾ, ਹੋਰ ਹੀ ਦੇਤਾ।
ਤੇ ਦੇਸੀ ਸਫੈਦਾ ਵੀ ਜਿਹੜਾ ਨਹਿਰਾਂ ਤੇ ਖੜਾ ਹੁੰਦਾ ਬਾਈ, 700-800 ਨੂੰ ਆ ਉਹ ਵੀ।
ਬਾਈ ਐਂ ਕਰ ਬਰਾੜਾ, ਫਿਰ ਮੈਂ 5 ਕਿੱਲਿਆਂ ਤਾਂ ਨਹੀਂ ਪੰਗਾ ਲੈਂਦਾ ਡੈਡੀ ਤੋਂ ਹੈਂ।
ਉਹ ਤਾਂ ਬਾਈ ਚੌੜ ਕਰਦਾ ਸੀ, ਮੈਨੂੰ ਪਤਾ ਤੁਹਾਡੇ ਬੁੜੇ ਨੇ ਲਾਉਣ ਨਹੀਂ ਦੇਣਾ।
ਮੈਂ ਕਿੱਲਾ, ਹਾਂ ਕਿੱਲਾ ਲਾ ਲੈਣਾ ਮੈਂ।
ਇੱਕ ਕਿੱਲਾ ਲਾਓ ਸਾਰੇ ਭਰਾ, ਇੱਕ ਕਿੱਲਾ ਲਾਓ। ਜਿਹੜੇ ਦੇ ਕਿੱਲੇ ਤੇ ਭਰਾ ਨਹੀਂ ਮੰਗਦੇ, ਘਰ ਦੇ ਨਹੀਂ ਮੰਨਦੇ, ਉਹ ਘੇਰੇ ਨਾਲ ਲਾ ਲਓ ਉਸਰੀ।
ਹਾਂ
ਇੱਕ ਕਿੱਲੇ ਦੇ ਉਸਰੀ ਦੇ 40 ਬੂਟੇ ਲੱਗਣਗੇ।
ਹਾਂ
ਤੇ ਜਿਹੜਾ ਤੁਸੀਂ ਘੇਰੇ ਨਾਲ ਲਾਉਂਗੇ, ਕਿੱਲਾ ਲਾਉਣ ਦੀ ਬਜਾਏ ਉਹ 'ਚ ਵਜ਼ਨ ਜ਼ਿਆਦਾ ਪਾਉਂਦਾ। ਇਹ 5 ਸਾਲਾਂ 'ਚ ਹੋਊਗਾ 5 ਕੁਆਂਟਲ ਦਾ, 6 ਕੁਆਂਟਲ ਦਾ, ਹਾਂ ਭਾਰਾ ਬਈ।
ਭਾਰਾ ਬਣਦਾ, ਭਾਰਾ ਬਣਦਾ।
ਤੇ ਉਹ ਬਣੂਗਾ। ਤੇ ਜੇ ਤੁਸੀਂ ਲਾਉਣਾ ਕਿੱਲਾ, ਫੇਰ ਇਹ ਰਹੂਗਾ 2.5 ਤੋਂ 3 ਕੁਇੰਟਲ ਬਈ ਵਜਨ ਇਹਦਾ 5 ਸਾਲਾਂ ਦਾ।
2.5 ਤੋਂ 3 ਕੁਇੰਟਲ ਕਿੱਲੇ ਚੋਂ ਕਿੰਨੇ ਕਮਾ ਜੂ?
ਤੇ ਬਈ 1000 ਨਾਲ ਗੁਣਾ ਕਰ ਲਾ ਹੁਣ, ਤਿੰਨ ਵਾਰੀ ਦਾ ਤੈਨੂੰ ਦੱਸਤਾ ਯਾਰ।
ਮੈਂ ਤਾਂ ਫਰਕ ਗੁਣਾ ਨਹੀਂ ਕਰਦਾ, ਮੈਂ ਤਾਂ ਨਾ
ਤੇ ਗੁਣਾ ਗਰੀਬਾਂ ਦੇ ਤੋਂ ਹੋਣੀ ਵੀ ਨਹੀਂ, ਤੁਸੀਂ ਝੋਨੇ ਕਣਕ ਵਾਲੇ ਆ। ਮੈਂ ਬਾਈ ਹੁਸ਼ਿਆਰਪੁਰ ਰਹਿ ਕੇ ਆਇਆ, ਉਧਰ ਹਰੇਕ ਦੇ ਘਰੇ ਗੱਡੀ ਆ, ਟਾਂਡਾ, ਮੁਕੇਰੀਆਂ।
ਇੰਨੇ ਪੈਸੇ ਬਹੁਤ ਬਣ ਜਾਣ, ਪੈਸੇ ਬਹੁਤ ਬਣ ਗਏ, ਪੈਸੇ ਤਾਂ ਬਹੁਤ ਬਣ ਗਏ। ਮੈਂ ਲੈ ਕੇ ਜਾਊਂਗਾ, ਮੈਂ ਲੈ ਕਿਹਨੂੰ ਨਹੀਂ, ਮੈਂ ਲੈ ਪੈਸੇ ਉੱਥੇ ਕਟਾ ਜਾਂਦਾ ਮੈਂ।
ਇਹ ਲੈ ਜਾ, ਪੈਸੇ ਦੇ ਜਾ ਫੌਜੀ ਨੂੰ, ਊਂ ਨਾ ਜਾ ਆਪਣੀ ਡਾਂਗ ਮਾਰੂ ਤੇਰੇ। ਬਕਟਾਲਾ ਅੱਧ ਚ ਵੀ ਲਾ ਲਾਂਗੇ ਯਾਰ, ਜੇ ਵਾਹਣ ਦੇ ਤਾਂ ਅੱਧ ਚ ਲਾ ਲੂੰਗਾ।
ਪੱਕੀ ਗੱਲ ਹੈ?
ਜਿਹੜੇ ਭਰਾ ਵੀ
20 ਰੁਪਈਆ ਮਹਿੰਗਾ, ਮੈਂ ਨਹੀਂ ਲੈ ਕੇ ਆਂਦਾ ਇਹ ਇੰਨੇ ਚ ਮੈਂ ਤਾਂ।
ਇਹ ਭਰਾਵਾ ਸਹੀ ਕਲੋਨ ਆ, 13 ਰੁਪਈਆਂ ਵਾਲਾ ਵੀ ਮਿਲ ਜੂਗਾ, ਪਰ ਉਹਦੇ ਪੰਜ ਪੰਜ ਐ ਜੜਾਂ ਨਿਕਲਣਗੀਆਂ। ਤੇ ਇੱਕ ਮਾਨਸੇ 'ਚ ਹੋਰ ਠੱਗੀ ਚੱਲੀ ਆ, ਬਾਹਰ ਦੇ ਬੰਦੇ ਆ ਕੇ ਨਾ ਯੂਪੀ ਬਿਹਾਰ ਦੇ, ਪਤਾ ਕੀ ਕਰਾਈ ਜਾਂਦੇ ਆ? 35 ਰੁਪਈਆਂ ਦਾ ਬੂਟਾ ਲਾਈ ਜਾਂਦੇ ਆ ਕਲੋਨ ਦਾ, ਤੇ 15 1500, 14 1400, 2 2000 ਬੂਟਾ ਕਿੱਲੇ ਦਾ ਐ ਨਾਲ ਨਾਲ ਲਵਾਈ ਜਾਂਦੇ ਆ।
35 ਰੁਪਈਏ ਇਹੀ ਲੈ ਜਾਣਾ।
ਹਾਂ, ਇਹ ਤਾਂ ਬਾਈ ਕਹਿੰਦਾ 550 ਬੂਟਾ 500 ਹੀ ਲਾਓ ਬਾਈ। ਵੈਰਾਈਟੀ ਪੀ ਤੇ ਹੀ ਆ, ਇਹ ਮਿਲਣੀ ਨਹੀਂ, ਬਹੁਤ ਘੱਟ ਰੇਅਰ ਆ। ਤੇ 12 13 ਰੁਪਈਆਂ 'ਚ ਵੀ ਨਾ ਫਸ ਜੇ, ਉਹ ਵੀ ਦੂਜਾ ਜਿਹੜਾ ਰਾਹ 'ਚ ਆਉਂਦਾ।
ਤੂੰ ਐਂ ਕਰ, ਤੂੰ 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 20 ਤੋਂ ਕਟਵਾ ਦੇਗਾ ਮਾੜਾ ਜਿਹਾ।
ਘਟਦਾ ਨਹੀਂ ਬਈ, ਫਿਕਸ ਰੇਟ ਆ ਯਾਰ, ਜਾਣਾ ਡੰਡੀ।
ਕੀ ਪਤਾ ਇਹ ਰੀਨ ਨਾਲ ਵੀ ਮਰੀ ਜਾਂਦਾ ਖੜਾ ਇੱਥੇ ਤੂੰ।
ਇੱਕ ਤਾਂ ਬਿਜਲੀ ਤੇ ਇੱਕ ਫੌਜੀ ਕੋਲੋਂ P23 ਸਫੈਦਾ ਕਲੋਨ, ਇਹ ਦੋ ਚੀਜ਼ਾਂ ਹੀ ਰੀਜਨਲ, ਬਾਕੀ ਸਾਰੇ ਕਾਹੇ 'ਚ ਹੀ ਮਿਲਾਵਟ ਆ।
ਹੂੰ ਹੂੰ ਗੱਲ ਤਾਂ ਸਹੀ ਹੈ, ਬਿਜਲੀ ਨੂੰ ਹੱਥ ਲਾ ਕੇ ਅਗਲਾ ਜਮਾ ਨਹੀਂ ਬਖਸ਼ਦੇ।
ਰੀਜਨਲ ਆ, ਉਹਦੇ ਨਾਲ ਦੇ ਨਾਲ ਰਿਜ਼ਲਟ ਹੈ।
ਹਾਂ
ਤੇ ਇਹ ਲਾ ਲਓ, ਜੇ ਇੱਕ ਵੀ ਗਲਤ ਨਿਕਲਿਆ ਅਸੀਂ ਬੈਠੇ ਆ, ਉਹਦੇ ਪੈਸੇ ਤੁਹਾਨੂੰ ਉਹ ਕਰਾਂ।
ਚੱਲ ਪੈਸੇ ਕਟਾ ਮੁੜ ਕੇ ਬਣ
ਆਹ ਸਾਰੇ ਹੀ ਚੱਕਣੇ ਪੈਣਗੇ, ਆਪੇ ਘੱਲ ਦੇਣਗੇ, ਟਰਾਂਸਪੋਰਟ ਇਹਨਾਂ ਦੀ ਆ, ਰੱਖ ਦੇ ਇੱਥੇ।
ਆਪੇ ਲੈ ਆ ਜਾ।
ਹਾਂ।